ਆ ਦੋ ਲਾਈਨਾਂ ਸਪੈਸ਼ਲ ਜਿਹੜੇ ਢੋਂਦੇ ਫਰੂਟ ਕੱਚਾ। ਵੀਡੀਓ ਚੰਗੀ ਲੱਗੇ ਉਸਤਾਦ ਤਾਂ ਰੀਲਾਂ ਵਾਲਾ ਪਾ ਦਿਓ ਫਿਰ ਧੱਕਾ। ਜਾ ਕੇ ਗੱਡੀ ਵਿੱਚ ਲੱਦਣਾ ਫਰੂਟ ਸੋਹਣੀਏ, ਉੱਤੋਂ ਚੱਕ ਲੈਣਾ ਲੌਂਗ ਰੂਟ ਸੋਹਣੀਏ, ਘੁੰਡ ਚੱਕ ਮਾਰਦੇ ਸਲੂਟ। ਆ ਸੀਜ਼ਨ ਲਾਉਣ ਦੇਖ ਪਹਾੜਾਂ ਨੂੰ ਚੱਲੀਆਂ ਕੁੰਭ ਕਰਨ ਦੇ ਟਾਈਮ ਬਿੱਲੋ, ਦਿਮਾਗ ਹੋ ਜੇ ਸੁੰਨ, ਅੱਖਾਂ ਰਹਿਣ ਖੁੱਲੀਆਂ। ਉਹ ਇੱਕ ਪਾਸੇ ਪਹਾੜ ਤੇ ਦੂਜੇ ਪਾਸੇ ਖਾਈ ਹੁੰਦੀ ਆ, ਵਪਾਰੀ ਸਣੇ ਇਨਾਮ ਕਿਰਾਇਆ ਕੱਟਦਾ, ਮੰਡੀ ਟਾਈਮ ਨਾਲ ਲਾਉਣੀ ਪੈਂਦੀ ਆ। ਉਹ ਫਿਰ ਮੀਟਰ ਵਾਲੀ ਸੂਈ ਕਰਨੀ ਪੈਂਦੀ ਅੱਸੀ ਨੱਬੇ, ਅੱਗ ਲੈਦਰਾਂ ਚੋਂ ਨਿਕਲੇ ਇੰਜਣ ਮਾਰੇ ਲਾਟ, ਨਾ ਹੱਥ ਹੱਬਾਂ ਨੂੰ ਲੱਗੇ। ਉੱਤੋਂ ਸਰੀਏ ਵਾਂਗੂ ਰੀੜ੍ਹ ਦੀ ਹੱਡੀ ਤਣੀ ਹੁੰਦੀ ਆ, ਜਾਨ ਤਲੀ ਤੇ ਧਰੀ ਹੁੰਦੀ ਆ ਬਿੱਲੋ, ਜਦੋਂ ਗੱਡੀ ਕੱਚੇ ਮਾਲ ਦੀ ਭਰੀ ਹੁੰਦੀ ਆ। ਆ ਟਰਾਲੇ ਵਿੱਚ ਜਦੋਂ ਲੱਦਿਆ ਸੇਬ ਹੁੰਦਾ ਏ ਬਿੱਲੋ, ਤੇਰਾ ਯਾਰ ਡਰਾਈਵਰ ਫਿਰ ਮੰਡੀ ਕਰਾ ਕੇ ਹੀ ਸੌਂਦਾ ਏ, ਆ ਨਾਮ ਚੱਕ ਕੇ ਸੌਂਦਾ ਏ। ਕਿਉਂ ਉਸਤਾਦ? ਡਰਾਈਵਰ ਮਹਿਕਮਾ ਜਿੰਦਾਬਾਦ।